Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਟਰੰਪ ਦੇ ਵੱਲੋਂ Canada ਦੇ ਨਾਲ ਵਪਾਰਕ ਗੱਲਬਾਤ ਖਤਮ, ਟਰੂਥ ਸੋਸ਼ਲ ਪਲੇਟਫਾਰਮ ਤੇ ਸਾਂਝੀ ਕੀਤੀ ਜਾਣਕਾਰੀ, ਓਨਟਾਰੀਓ ਸਰਕਾਰ ਦੇ ਇੱਕ ਇਸ਼ਤਿਹਾਰ ਦਾ ਕੀਤਾ ਵਿਰੋਧ। ਫੈਡਰਲ ਸਰਕਾਰ ਤੇ ਓਨਟਾਰੀਓ ਵੱਲੋਂ ਵੱਡਾ ਐਲਾਨ, ਨਵੇਂ ਪਰਮਾਣੂ ਪ੍ਰੋਜੈਕਟ ਤਹਿਤ ਤਿੰਨ ਬਿਲੀਅਨ ਡਾਲਰ ਦਾ ਨਿਵੇਸ਼, ਪੀਐਮ ਕਾਰਨੀ ਤੇ ਡਗ ਫੋਰਡ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ। ਲਿਬਰਲ ਸਰਕਾਰ ਦੇ ਵੱਲੋਂ ਕ੍ਰਾਈਮ ਬਿੱਲ ਕੀਤਾ ਪੇਸ਼, ਨਿਆਂ ਮੰਤਰੀ ਸ਼ੌਨ ਫਰੇਜ਼ਰ ਵੱਲੋਂ ਜਾਣਕਾਰੀ ਕੀਤੀ ਗਈ ਸਾਂਝੀ। Canada ਸਰਕਾਰ ਨਵੀਂ ਇਮੀਗ੍ਰੇਸ਼ਨ ਯੋਜਨਾ ਉੱਤੇ ਕਰ ਰਹੀ ਹੈ ਵਿਚਾਰ, ਪੀਐਮ ਕਾਰਨੀ ਨੇ ਬਜਟ ਤੋਂ ਪਹਿਲਾਂ ਆਪਣੇ ਭਾਸ਼ਣ ਦੇ ਵਿੱਚ ਕੀਤੀਆਂ ਗੱਲਾਂ, ਦੋ ਹਜ਼ਾਰ ਛੱਬੀ ਦੇ ਵਿੱਚ ਸੱਦੇ ਜਾਣ ਵਾਲੇ ਪ੍ਰਵਾਸੀਆਂ 'ਚ ਹੋ ਸਕਦੀ ਹੈ ਕਟੌਤੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਓਨਟਾਰੀਓ ਸਰਕਾਰ ਦੇ ਇੱਕ ਇਸ਼ਤਿਹਾਰ ਦੇ ਵਿਰੋਧ ਦੇ ਵਿੱਚ Canada ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਰਹੇ ਨੇ, ਜਿਹਦੇ ਵਿੱਚ ਅਮਰੀਕੀ ਦਰਸ਼ਕਾਂ ਨੂੰ ਟੈਰਿਫ ਵਿਰੋਧੀ ਸੰਦੇਸ਼ ਭੇਜਣ ਦੇ ਲਈ ਮਰਹੂਮ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਦੇ ਆਪਣੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਆਪਣੇ ਟਰੂਥ ਸੋਸ਼ਲ ਪਲੇਟਫਾਰਮ ਤੇ ਦੇਰ ਰਾਤ ਇੱਕ ਪੋਸਟ ਦੇ ਵਿੱਚ ਟਰੰਪ ਨੇ ਉਸ ਇਸ਼ਤਿਹਾਰ ਉੱਤੇ ਹਮਲਾ ਕੀਤਾ, ਜਿਸ ਨੂੰ ਉਸਨੇ ਓਨਟਾਰੀਓ ਦੀ ਬਜਾਏ Canada ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਉਹਨਾਂ ਨੇ ਇਸ ਨੂੰ ਧੋਖਾਧੜੀ ਅਤੇ ਜਾਅਲੀ ਦੱਸਿਆ। ਟਰੰਪ ਨੇ ਲਿਖਿਆ ਕਿ ਟੈਰਿਫ America ਦੀ ਰਾਸ਼ਟਰੀ ਸੁਰੱਖਿਆ ਤੇ ਆਰਥਿਕਤਾ ਦੇ ਲਈ ਬਹੁਤ ਮਹੱਤਵਪੂਰਨ ਨੇ। ਉਹਨਾਂ ਦੇ ਇਸ ਘਿਨਾਉਣੇ ਵਿਵਹਾਰ ਦੇ ਆਧਾਰ ਤੇ Canada ਦੇ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਇੱਥੇ ਖਤਮ ਕੀਤਾ ਜਾਂਦਾ ਹੈ। ਸਿਰਫ ਦੋ ਹਫ਼ਤੇ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵਾਈਟ ਹਾਊਸ ਦੇ ਦੌਰੇ ਤੋਂ ਬਾਅਦ ਟਰੰਪ ਨੇ ਆਪਣੇ ਕੈਬਨਿਟ ਦੇ ਦੋ ਸੀਨੀਅਰ ਮੈਂਬਰਾਂ ਨੂੰ ਸਟੀਲ, ਐਲੂਮੀਨੀਅਮ ਅਤੇ ਊਰਜਾ ਉੱਤੇ Canada ਦੇ ਨਾਲ ਇੱਕ ਸੌਦਾ ਕਰਨ ਦਾ ਨਿਰਦੇਸ਼ ਦਿੱਤਾ ਸੀ। ਉਹ ਇਸ਼ਤਿਹਾਰ ਜਿਸ ਨੇ ਟਰੰਪ ਨੂੰ ਅਚਾਨਕ ਗੱਲਬਾਤ ਰੱਦ ਕਰਨ ਦੇ ਲਈ ਮਜਬੂਰ ਕੀਤਾ, ਉਹ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦਾ ਹੈ। ਇਹਦੇ ਵਿੱਚ ਉਸ ਸਮੇਂ ਦੇ ਰਾਸ਼ਟਰਪਤੀ ਰੀਗਨ ਦੇ ਅਪ੍ਰੈਲ ਉੱਨੀ ਸੌ ਸਤਾਸੀ ਦੇ ਰੇਡੀਓ ਸੰਬੋਧਨ ਦਾ ਇੱਕ ਮਿੰਟ ਲੰਬਾ ਅੰਸ਼ ਹੈ, ਜੋ ਮੁਕਤ ਵਪਾਰ ਬਾਰੇ ਸੀ। ਇਸ਼ਤਿਹਾਰ ਦੇ ਵਿੱਚ ਵਰਤੇ ਗਏ ਵੌਇਸ ਓਵਰ ਦੇ ਵਿੱਚ ਕਿਹਾ ਗਿਆ ਹੈ ਕਿ ਜਦੋਂ ਕੋਈ ਕਹਿੰਦਾ ਹੈ ਕਿ ਵਿਦੇਸ਼ੀ ਦਰਾਮਦਾਂ ਉੱਤੇ ਟੈਰਿਫ ਲਗਾ ਦਈਏ, ਤਾਂ ਅਜਿਹਾ ਲੱਗਦਾ ਹੈ ਕਿ ਉਹ ਅਮਰੀਕੀ ਉਤਪਾਦਾਂ ਤੇ ਨੌਕਰੀਆਂ ਦੀ ਰੱਖਿਆ ਕਰਕੇ ਦੇਸ਼ ਭਗਤੀ ਦਾ ਕੰਮ ਕਰ ਰਹੇ ਨੇ। ਉੱਚੇ ਟੈਰਿਫ ਲਾਜ਼ਮੀ ਤੌਰ ਉੱਤੇ ਵਿਦੇਸ਼ੀ ਦੇਸ਼ਾਂ ਦੁਆਰਾ ਬਦਲਾ ਲੈਣ ਅਤੇ ਭਿਆਨਕ ਵਪਾਰਕ ਯੁੱਧਾਂ ਨੂੰ ਸ਼ੁਰੂ ਕਰਨ ਵੱਲ ਲੈ ਜਾਂਦੇ ਨੇ। ਫਿਰ ਸਭ ਤੋਂ ਬੁਰਾ ਵਾਪਰਦਾ ਹੈ, ਬਾਜ਼ਾਰ ਸੁੰਗੜਦੇ ਅਤੇ ਢਹਿ ਜਾਂਦੇ ਨੇ ਤੇ ਕਾਰੋਬਾਰ ਅਤੇ ਉਦਯੋਗ ਬੰਦ ਹੋ ਜਾਂਦੇ ਨੇ ਅਤੇ ਲੱਖਾਂ ਲੋਕ ਆਪਣੀਆਂ ਨੌਕਰੀਆਂ ਗੁਆ ਦਿੰਦੇ ਨੇ। ਟਰੰਪ ਨੇ ਹਫ਼ਤੇ ਦੇ ਸ਼ੁਰੂ ਦੇ ਵਿੱਚ ਇਸ਼ਤਿਹਾਰ ਦੇਖਿਆ ਸੀ, ਪਰ ਫਿਰ ਵੀ ਉਸਨੇ ਇੰਨੀ ਤਿੱਖੀ ਪ੍ਰਤੀਕਿਰਿਆ ਨਹੀਂ ਦਿੱਤੀ। ਟਰੰਪ ਨੇ ਦੇਰ ਰਾਤ ਉਸ ਪੋਸਟ ਤੋਂ ਕੁਝ ਘੰਟੇ ਪਹਿਲਾਂ ਜਿਹਦੇ ਵਿੱਚ ਕਿਹਾ ਗਿਆ ਸੀ ਕਿ ਉਹ ਵਪਾਰ ਗੱਲਬਾਤ ਖਤਮ ਕਰ ਰਹੇ ਨੇ। Ronald Reagan Presidential Foundation and Institute ਨੇ ਵੀ ਇਸ ਇਸ਼ਤਿਹਾਰ ਦਾ ਵਿਰੋਧ ਕੀਤਾ ਸੀ। ਸੰਸਥਾ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਕਿ ਇਹ ਇਸ਼ਤਿਹਾਰ ਰਾਸ਼ਟਰਪਤੀ ਦੇ ਰੇਡੀਓ ਸੰਬੋਧਨ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਦਾ ਹੈ ਅਤੇ ਓਨਟਾਰੀਓ ਸਰਕਾਰ ਨੇ ਟਿੱਪਣੀਆਂ ਦੀ ਵਰਤੋਂ ਅਤੇ ਸੰਪਾਦਨ ਕਰਨ ਦੇ ਲਈ ਨਾ ਤਾਂ ਇਜਾਜ਼ਤ ਮੰਗੀ ਅਤੇ ਨਾ ਹੀ ਪ੍ਰਾਪਤ ਕੀਤੀ। ਸੰਸਥਾ ਨੇ ਅੱਗੇ ਕਿਹਾ ਕਿ ਉਹ ਇਸ ਮਾਮਲੇ ਦੇ ਵਿੱਚ ਆਪਣੇ ਕਾਨੂੰਨੀ ਵਿਕਲਪਾਂ ਦੀ ਸਮੀਖਿਆ ਕਰ ਰਹੀ ਹੈ। ਫੋਰਡ ਦੇ ਬੁਲਾਰੇ ਨੇ ਇੱਕ ਨਿਊਜ਼ ਚੈਨਲ ਨੂੰ ਭੇਜੀ ਇੱਕ ਈਮੇਲ ਦੇ ਵਿੱਚ ਕਿਹਾ ਹੈ ਕਿ ਓਨਟਾਰੀਓ ਸਰਕਾਰ ਨੇ ਕੁਝ ਵੀ ਗਲਤ ਨਹੀਂ ਕੀਤਾ। ਇਸ ਇਸ਼ਤਿਹਾਰ ਦੇ ਵਿੱਚ ਰਾਸ਼ਟਰਪਤੀ ਰੀਗਨ ਨੇ ਇੱਕ ਜਨਤਕ ਭਾਸ਼ਣ ਦੇ ਇੱਕ ਅਣਸੰਪਾਦਿਤ ਅੰਸ਼ ਦੀ ਵਰਤੋਂ ਕੀਤੀ ਹੈ, ਜੋ ਕਿ ਜਨਤਕ ਖੇਤਰ ਦੇ ਵਿੱਚ ਉਪਲਬਧ ਹੈ। ਦੱਸ ਦਈਏ ਕਿ ਓਨਟਾਰੀਓ ਇਸ ਮੁਹਿੰਮ ਉੱਤੇ ਪਚੱਤਰ ਮਿਲੀਅਨ ਡਾਲਰ ਖਰਚ ਕਰ ਰਿਹਾ ਹੈ, ਜਿਹਦੇ ਵਿੱਚ Fox News, Fox Sports, Newsmax, Bloomberg, N B C, C B S ਅਤੇ A B C ਵਰਗੇ ਨੈਟਵਰਕਾਂ ਤੇ ਇਸ਼ਤਿਹਾਰ ਪ੍ਰਸਾਰਿਤ ਕਰਨ ਦੀ ਯੋਜਨਾ ਹੈ। ਇਹ ਇਸ਼ਤਿਹਾਰ ਪਹਿਲਾਂ ਹੀ ਵਾਸ਼ਿੰਗਟਨ ਡੀਸੀ ਖੇਤਰ ਦੇ ਸਟੇਸ਼ਨਾਂ ਉੱਤੇ ਦੇਖਿਆ ਜਾ ਚੁੱਕਿਆ ਹੈ, ਜਿਸ ਦੇ ਵਿੱਚ ਅਮਰੀਕਨ ਲੀਗ ਚੈਂਪੀਅਨਸ਼ਿਪ ਸੀਰੀਜ਼ ਦੇ ਗੇਮ ਸੱਤ ਦੌਰਾਨ ਵੀ ਸ਼ਾਮਲ ਹੈ, ਜਿਸ ਨੂੰ ਟੋਰਾਂਟੋ ਬਲੂ ਜੇਜ਼ ਨੇ ਜਿੱਤਿਆ ਸੀ। ਓਨਟਾਰੀਓ ਤੇ ਫੈਡਰਲ ਸਰਕਾਰ ਮਿਲ ਕੇ Canada ਦੇ ਪਹਿਲੇ ਛੋਟੇ ਮੋਡਿਊਲਰ ਰਿਐਕਟਰ ਬਣਾਉਣ ਦੇ ਲਈ ਕੁੱਲ ਤਿੰਨ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਜਾ ਰਹੀ ਹੈ। ਇਹ ਨਵੀਂ ਕਿਸਮ ਦੀ ਪਰਮਾਣੂ ਊਰਜਾ ਟੈਕਨੋਲੋਜੀ ਓਨਟਾਰੀਓ ਦੇ ਡਾਰਲਿੰਗਟਨ ਪਾਵਰ ਪਲਾਂਟ ਦੇ ਲਾਗੇ ਤਿਆਰ ਕੀਤੀ ਜਾਵੇਗੀ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਵੀਰਵਾਰ ਨੂੰ ਜਾਰੀ ਬਿਆਨ ਦੇ ਵਿੱਚ ਇਸ ਨੂੰ ਓਨਟਾਰੀਓ ਦੇ ਪਰਮਾਣੂ ਭਵਿੱਖ ਦੇ ਲਈ ਪਹਿਲਾ ਕਦਮ ਕਿਹਾ ਅਤੇ ਦਾਅਵਾ ਕੀਤਾ ਹੈ ਕਿ ਇਹ ਪ੍ਰੋਜੈਕਟ ਖਾਸ ਤੌਰ ਤੇ ਅਮਰੀਕੀ ਟੈਰਿਫਾਂ ਦੇ ਸਾਹਮਣੇ ਸੂਬੇ ਦੀ ਅਰਥ ਵਿਵਸਥਾ ਨੂੰ ਹੋਰ ਮੁਕਾਬਲੇਬਾਜ਼, ਮਜ਼ਬੂਤ ਅਤੇ ਆਤਮ ਨਿਰਭਰ ਬਣਾਉਣਗੇ। ਜਾਣਕਾਰੀ ਮੁਤਾਬਕ ਡਾਰਲਿੰਗਟਨ ਨਿਊਕਲੀਅਰ ਸਟੇਸ਼ਨ ਉੱਤੇ ਬਣਾਏ ਜਾਣ ਵਾਲੇ ਚਾਰ ਐਸ ਐਮ ਆਰ ਪ੍ਰੋਜੈਕਟਾਂ ਦੇ ਵਿੱਚੋਂ ਪਹਿਲੇ ਰਿਐਕਟਰ ਦੇ ਨਿਰਮਾਣ ਦੇ ਲਈ ਸੂਬਾ ਸਰਕਾਰ ਬਿਲਡਿੰਗ ਓਨਟਾਰੀਓ ਫੰਡ ਰਾਹੀਂ ਇੱਕ ਬਿਲੀਅਨ ਡਾਲਰ, ਜਦਕਿ ਫੈਡਰਲ ਸਰਕਾਰ Canada ਗਰੋਥ ਫੰਡ ਰਾਹੀਂ ਦੋ ਬਿਲੀਅਨ ਡਾਲਰ ਦੇਵੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਹ ਇੱਕ ਪੀੜ੍ਹੀਆਂ ਵਾਲਾ ਨਿਵੇਸ਼ ਹੈ ਜੋ ਸੁਰੱਖਿਆ, ਖੁਸ਼ਹਾਲੀ ਅਤੇ ਮੌਕਿਆਂ ਦਾ ਨਵਾਂ ਯੁੱਗ ਸ਼ੁਰੂ ਕਰੇਗਾ। ਉਹਨਾਂ ਦੇ ਬਿਆਨ ਦੇ ਅਨੁਸਾਰ ਇਹ ਐਸ ਐਮ ਆਰ ਸਿਸਟਮ ਬਾਰਾਂ ਸੌ ਮੈਗਾਵਾਟ ਬਿਜਲੀ ਉਤਪਾਦਨ ਕਰੇਗਾ, ਜੋ ਲਗਭਗ ਇੱਕ ਪੁਆਇੰਟ ਦੋ ਮਿਲੀਅਨ ਘਰਾਂ ਨੂੰ ਚਲਾਉਣ ਦੇ ਲਈ ਕਾਫੀ ਹੋਵੇਗੀ।
Canada's new government is putting forward two billion dollars to build new clean energy technology, the first of its kind in Canada. And with the Canada Growth Fund, and I want to salute uh, Deb Arida, the C E O of P S P, who oversees the Canada Growth Fund. With the Canada Growth Fund, we are building four small modular reactors, technology that will power homes in Ontario with clean energy. Once built, each new reactor, each new reactor will be able to power three hundred thousand homes with that clean energy, keeping your lights on and keeping your air clean. This project alone, the first phase of this project, will drive five hundred million dollars annually Into Ontario's nuclear supply chain, the supply chain Nicole just referenced that has been renewed and reinforced. And it will position Canada as the global leader in the deployment of small modular reactors, a leadership we can take to other markets.
We're building the first S M Rs in the G seven. Matter of fact, we're leading the G seven in building S M Rs right here at Darlington, with construction already underway. It's an incredible achievement, but it's only the first step. As work continues, I'm pleased to announce that Ontario is investing up to one billion dollars through the Building Ontario Fund to support the construction of these S M Rs. And I'm absolutely thrilled that the federal government is stepping up with its own investment of two billion dollars. It shows what we can accomplish when Canadians work together across provinces and across party lines. I've always said I don't give two hoots what, what color of stripe, uh, people come from, as long as they work together and collaborate together. And I couldn't ask for a better champion than the person right behind me. He feels the same way. And we're gonna do powerful things together and give people hope and show them the future of a strong economy.
ਇਸ ਤੋਂ ਪਹਿਲਾਂ ਇਸ ਦੇ ਸ਼ੁਰੂ ਦੇ ਵਿੱਚ ਫੋਰਡ ਸਰਕਾਰ ਨੇ ਓਨਟਾਰੀਓ ਪਾਵਰ ਜਨਰੇਸ਼ਨ ਨੂੰ ਪਹਿਲੇ ਐਸ ਐਮ ਆਰ ਦੇ ਨਿਰਮਾਣ ਦੇ ਲਈ ਰਹੀ ਹਰੀ ਝੰਡੀ ਦਿੱਤੀ ਸੀ। ਉਸ ਸਮੇਂ ਪੂਰੇ ਪ੍ਰੋਜੈਕਟ ਦੀ ਲਾਗਤ ਵੀਹ ਪੁਆਇੰਟ ਨੌ ਬਿਲੀਅਨ ਡਾਲਰ, ਪਹਿਲੇ ਰਿਐਕਟਰ ਦੀ ਅੰਦਾਜ਼ਨ ਲਾਗਤ ਸੱਤ ਪੁਆਇੰਟ ਸੱਤ ਬਿਲੀਅਨ ਡਾਲਰ ਦੱਸੀ ਗਈ ਸੀ। ਉਸ ਸਮੇਂ ਕਿਸੇ ਵੀ ਸਰਕਾਰੀ ਪੈਸੇ ਦਾ ਐਲਾਨ ਨਹੀਂ ਕੀਤਾ ਗਿਆ ਸੀ, ਕਿਉਂਕਿ ਓ ਪੀ ਜੀ ਨੇ ਪ੍ਰੋਜੈਕਟ ਨੂੰ ਆਪਣੀ ਰਕਮ ਅਤੇ ਕਰਜ਼ੇ ਰਾਹੀਂ ਫੰਡ ਕਰਨ ਦਾ ਐਲਾਨ ਦਿੱਤਾ ਸੀ। ਪ੍ਰੋਜੈਕਟ ਦੀ ਲਾਗਤ ਬਿਜਲੀ ਉਪਭੋਗਤਾਵਾਂ ਤੋਂ ਵਸੂਲੀ ਜਾਣੀ ਸੀ। ਲਿਬਰਲ ਸਰਕਾਰ ਦੇ ਵੱਲੋਂ ਵੀਰਵਾਰ ਸਵੇਰੇ ਕ੍ਰਾਈਮ ਬਿੱਲ ਪੇਸ਼ ਕੀਤਾ ਗਿਆ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਕਈ ਤਰ੍ਹਾਂ ਦੇ ਜੁਰਮਾਂ, ਜਿਵੇਂ ਕਿ ਚੋਰੀਆਂ, ਜ਼ਬਰੀ ਉਗਰਾਹੀ ਕਰਨ ਤੇ ਚੋਰੀ ਦੇ ਇਰਾਦੇ ਨਾਲ ਕਿਸੇ ਘਰ, ਇਮਾਰਤ ਆਦਿ ਦੇ ਵਿੱਚ ਦਾਖਲ ਹੋਣ ਵਾਲਿਆਂ ਨੂੰ ਜ਼ਮਾਨਤ ਕਰਵਾਉਣੀ ਔਖੀ ਹੋ ਜਾਵੇਗੀ। ਕੁਝ ਜੁਰਮਾਂ ਦੇ ਲਈ ਤਾਂ ਮੁਜਰਮਾਂ ਨੂੰ ਜ਼ਮਾਨਤ ਦੇ ਸੰਬੰਧ ਵਿੱਚ ਉਲਟੀ ਜ਼ਿੰਮੇਵਾਰੀ ਭੁਗਤਣੀ ਵੀ ਪੈ ਸਕਦੀ ਹੈ। ਮਤਲਬ ਕਿ ਮੁਜਰਮਾਂ ਨੂੰ ਮਿਲਣ ਵਾਲੀ ਜ਼ਮਾਨਤ ਨੂੰ ਉਹਨਾਂ ਨੂੰ ਜਾਇਜ਼ ਠਹਿਰਾਉਣ ਦੇ ਲਈ ਆਖਿਆ ਜਾ ਸਕਦਾ ਹੈ। ਤੇ ਨਿਆਂ ਮੰਤਰੀ ਸ਼ੌਨ ਫਰੇਜ਼ਰ ਨੇ ਜ਼ਮਾਨਤ ਅਤੇ ਸਜ਼ਾ ਸੁਧਾਰ ਐਕਟ ਦੀ ਸ਼ੁਰੂਆਤ ਦਾ ਐਲਾਨ ਕੀਤਾ ਹੈ, ਜੋ ਕਿ ਅਪਰਾਧਿਕ ਸੰਹਿਤਾ ਅਤੇ ਯੁਵਾ ਨਿਆਂ ਪ੍ਰਣਾਲੀ ਦੇ ਵਿੱਚ ਜ਼ਮਾਨਤ ਅਤੇ ਸਜ਼ਾ ਦੇ ਢਾਂਚੇ ਦੇ ਵਿੱਚ ਤਬਦੀਲੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ।
Today is about stronger laws and safer communities. This morning, uh, we introduced the Bail and Sentencing Reform Act. Uh, this is a package of sweeping reforms that includes more than eighty targeted measures that will make bail laws stricter and sentencing tougher, in particular for violent and repeat offenders. This new law uh, follows extensive consultation with law enforcement, provinces and territories, municipalities, and community partners. This new law will make it easier for courts to order the most high-volume offenders to be detained.
We heard directly from police organizations and from provincial governments in particular that reverse onuses should be introduced at bail for certain serious crimes. In most bail hearings, prosecutors must demonstrate a person should be detained before a court denies them bail. A reverse onus flips that rule, meaning the accused must convince the court that they should be released. Dans certains cas graves, le point de départ sera la détention. L'accusé devra prouver qu'il ne présente pas des risques pour la sécurité publique. This bill adds new reverse onus provisions for certain serious offenses, including things like home invasion, auto theft, human smuggling and human trafficking, violent extortion, certain instances of assault and sexual assaults, and repeat violent crime with a weapon. We are also imposing a reverse onus on someone who has been convicted of crime and is awaiting sentencing. We have seen, sadly, tragedies play out in this country, including crimes committed by people who have been found guilty but who are not yet incarcerated. Not only will we be clarifying the principle of restraint in this bill, making it clear that the latter principle does not apply in reverse onus scenarios, and adding more offenses that will be subject to reverse onuses, we're also going to ensure that in those reverse onus scenarios, the accused must provide information that clearly demonstrates they do not pose a public safety risk.
Bill ਦੇ ਵਿੱਚ ਜਿਨਸੀ ਹਮਲਾ ਤੇ ਸਰੀਰਕ ਸੰਬੰਧੀ ਜੁਰਮ ਨੂੰ ਅੰਜਾਮ ਦੇਣ ਵਾਲੇ ਨਾਬਾਲਗਾਂ ਦੇ ਲਈ ਸ਼ਰਤਾਂ ਸਮੇਤ ਸਜ਼ਾ ਜਾਂ ਫਿਰ ਹਾਊਸ ਅਰੈਸਟ ਦੇ ਲਈ ਨਵੀਆਂ ਪਾਬੰਦੀਆਂ ਵੀ ਸ਼ਾਮਲ ਕੀਤੀਆਂ ਗਈਆਂ ਨੇ। ਯੂਥ ਕ੍ਰਿਮੀਨਲ ਜਸਟਿਸ ਐਕਟ ਵੀ ਤਬਦੀਲੀਆਂ ਕਰਨ ਦੀ ਗੱਲ ਦੇ ਵਿੱਚ ਆਖੀ ਗਈ ਹੈ। ਇਹ ਪ੍ਰਸਤਾਵ ਰੱਖਿਆ ਗਿਆ ਹੈ ਕਿ ਜਦੋਂ ਜਨਤਾ ਦੀ ਸੇਫਟੀ ਨੂੰ ਵੱਡਾ ਖਤਰਾ ਹੋਵੇ ਤਾਂ ਅਜਿਹੇ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਮੁਜਰਮ ਦੀ ਪਛਾਣ ਤੇ ਉਸ ਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਪੁਲਿਸ ਨੂੰ ਪ੍ਰਕਾਸ਼ਿਤ ਕਰਵਾਉਣ ਦੀ ਇਜਾਜ਼ਤ ਦਿੱਤੀ ਜਾਵੇ। ਕੈਨੇਡੀਅਨ ਅਰਥਚਾਰੇ ਦੀ ਨੁਹਾਰ ਬਦਲਣ ਖਾਤਰ ਕੁਝ ਕੁਰਬਾਨੀਆਂ ਕਰਨ ਦਾ ਜ਼ਿਕਰ ਕਰਦਿਆਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਡੇ ਨਿਵੇਸ਼ ਕਰਨ ਦਾ ਵਾਅਦਾ ਕੀਤਾ ਹੈ। ਜੀ ਹਾਂ, ਬਜਟ ਤੋਂ ਪਹਿਲਾਂ ਦੇ ਭਾਸ਼ਣ ਦੌਰਾਨ ਮਾਰਕ ਕਾਰਨੀ ਨੇ ਕਿਹਾ ਕਿ ਗੈਰ ਅਮਰੀਕੀ ਐਕਸਪੋਰਟ ਦੁੱਗਣਾ ਕਰਦਿਆਂ ਕਾਰੋਬਾਰੀ ਖੇਤਰ ਦੇ ਵਿੱਚ ਤਿੰਨ ਸੌ ਅਰਬ ਡਾਲਰ ਦੀ ਵਾਧੂ ਰਕਮ ਲਿਆਂਦੀ ਜਾਵੇਗੀ ਅਤੇ ਹਰ ਖੇਤਰ ਦੇ ਨਾਲ ਸੰਬੰਧਿਤ ਕੈਨੇਡੀਅਨ ਉਦਯੋਗਾਂ ਨੂੰ ਲਾਭ ਪਹੁੰਚੇਗਾ। ਪ੍ਰਧਾਨ ਮੰਤਰੀ ਦੇ ਵੱਲੋਂ ਫੈਡਰਲ ਬਜਟ ਦੇ ਵਿੱਚ ਨਵੀਂ ਇਮੀਗ੍ਰੇਸ਼ਨ ਯੋਜਨਾ ਲਿਆਉਣ ਦਾ ਵੀ ਐਲਾਨ ਕੀਤਾ ਗਿਆ, ਪਰ ਫਿਲਹਾਲ ਯੋਜਨਾ ਦੀ ਡੂੰਘਾਈ ਦੇ ਵਿੱਚ ਨਹੀਂ ਗਏ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ Canada ਸੱਦੇ ਜਾ ਰਹੇ ਨਵੇਂ ਪ੍ਰਵਾਸੀਆਂ ਦੀ ਗਿਣਤੀ ਵਿੱਚ ਵੱਡੀ ਕਟੌਤੀ ਕੀਤੀ ਜਾ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਜਸਟਿਨ ਟਰੂਡੋ ਦੇ ਕਾਰਜਕਾਲ ਦੌਰਾਨ ਹੀ ਇਮੀਗ੍ਰੇਸ਼ਨ ਟੀਚਿਆਂ ਦੇ ਵਿੱਚ ਕਟੌਤੀ ਆਰੰਭ ਦਿੱਤੀ ਗਈ ਅਤੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਸੱਦੇ ਜਾਣ ਵਾਲੇ ਤਿੰਨ ਲੱਖ ਅੱਸੀ ਹਜ਼ਾਰ ਪ੍ਰਵਾਸੀਆਂ ਦੇ ਅੰਕੜਿਆਂ ਨੂੰ ਹੋਰ ਕਟੌਤੀ ਕੀਤੀ ਜਾ ਸਕਦੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਲਿਬਰਲ ਸਰਕਾਰ ਨਿਵੇਸ਼ ਉੱਤੇ ਆਧਾਰਿਤ ਇਮੀਗ੍ਰੇਸ਼ਨ ਯੋਜਨਾ ਦਾ ਦਾਇਰਾ ਵਧਾ ਸਕਦੀ ਹੈ, ਜਿਹਦੇ ਨਾਲ ਸਰਕਾਰ ਦੀ ਆਮਦਨ ਵਿੱਚ ਵਾਧਾ ਹੋਵੇਗਾ। ਓਟਵਾ ਵਿਖੇ ਯੂਨੀਵਰਸਿਟੀ ਸਟੂਡੈਂਟਸ ਦੇ ਨਾਲ ਸਾਹਮਣੇ ਦਿੱਤੇ ਭਾਸ਼ਣ ਦੌਰਾਨ ਮਾਰਕ ਕਾਰਨੀ ਨੇ ਕਿਹਾ ਕਿ ਤੁਹਾਡਾ ਮੁਲਕ ਹੈ ਅਤੇ ਤੁਹਾਡਾ ਭਵਿੱਖ ਵੀ, ਅਸੀਂ ਇਹ ਸਭ ਤੋਂ ਤੁਹਾਡੇ ਹੱਥਾਂ ਵਿੱਚ ਸੌਂਪਣ ਜਾ ਰਹੇ ਹਾਂ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਬਜਟ ਬਾਰੇ ਸਮੀਖਿਆ ਚੱਲ ਰਹੀ ਹੈ ਅਤੇ ਸਰਕਾਰ ਜਿੱਥੇ ਸਰਫਾ ਕਰਨ ਉੱਤੇ ਜ਼ੋਰ ਦੇਵੇਗੀ ਤਾਂ ਉੱਥੇ ਨਿਵੇਸ਼ ਵਧਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ।
America ਦੇ ਨਾਲ ਰਿਸ਼ਤਿਆਂ ਦੀ ਗੱਲ ਕਰਦਿਆਂ ਉਹਨਾਂ ਕਿਹਾ ਕਿ ਪੁਰਾਣਾ ਸਮਾਂ ਵਾਪਸ ਨਹੀਂ ਆ ਸਕਦਾ, ਜਿਸ ਨੂੰ ਵੇਖਦਿਆਂ ਮੌਜੂਦਾ ਹਾਲਾਤ ਸਾਡੀ ਆਰਥਿਕਤਾ ਖੁਦਮੁਖਤਿਆਰੀ ਦੀਆਂ ਹੱਦਾਂ ਦਰਸਾ ਰਿਹਾ ਹੈ। ਮਾਰਕ ਕਾਰਨੀ ਦਾ ਕਹਿਣਾ ਸੀ ਕਿ ਮੁਕਾਬਲੇਬਾਜ਼ੀ ਦੇ ਇਸ ਦੌਰ ਦੇ ਵਿੱਚ ਆਪਣੇ ਇਤਿਹਾਸ ਤੋਂ ਸੋਧ ਲੈਂਦਿਆਂ ਹੋਇਆਂ ਮਜ਼ਬੂਤੀ ਦੇ ਨਾਲ ਨਵਾਂ ਰਾਹ ਅਖਤਿਆਰ ਕਰਨਾ ਹੋਵੇਗਾ। ਚੇਤੇ ਰਹੇ ਕਿ ਲਿਬਰਲ ਸਰਕਾਰ ਦੇ ਚੋਣ ਵਾਅਦਿਆਂ ਦੇ ਵਿੱਚ ਹਰ ਸਾਲ ਸਰਕਾਰੀ ਖਰਚਿਆਂ ਦੇ ਵਿੱਚ ਪੰਦਰਾਂ ਅਰਬ ਡਾਲਰ ਦੀ ਕਟੌਤੀ ਕਰਨਾ ਵੀ ਸ਼ਾਮਲ ਹੈ। ਕੈਬਨਿਟ ਮੰਤਰੀਆਂ ਨੂੰ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ, ਰੋਜ਼ਾਨਾ ਖਰਚਿਆਂ ਦੇ ਵਿੱਚ ਘੱਟੋ-ਘੱਟ ਪੰਦਰਾਂ ਫੀਸਦੀ ਕਟੌਤੀ ਲਿਆਂਦੀ ਜਾਵੇ। ਦੂਜੇ ਪਾਸੇ ਵਿਰੋਧੀ ਧਿਰ ਬਜਟ ਦੇ ਮੁੱਦੇ ਉੱਤੇ ਸਰਕਾਰ ਨੂੰ ਘੇਰਨ ਦੇ ਰੋਹ ਦੇ ਵਿੱਚ ਨਜ਼ਰ ਆ ਰਹੀ ਹੈ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ Canada ਵਿੱਚ ਜਲਦ ਮੁੜ ਚੋਣਾਂ ਹੋ ਸਕਦੀਆਂ ਨੇ। ਲਿਬਰਲ ਪਾਰਟੀ ਦੇ ਕੋਲ ਬਹੁਮਤ ਤੋਂ ਤਿੰਨ ਸੀਟਾਂ ਘੱਟ ਹਨ ਅਤੇ ਬਜਟ ਪਾਸ ਕਰਵਾਉਣ ਦੇ ਲਈ ਘੱਟੋ-ਘੱਟ ਐਨਡੀਪੀ ਦੇ ਐਮਪੀਜ਼ ਦੀ ਹਮਾਇਤ ਲੋੜੀਂਦੀ ਹੋਵੇਗੀ। ਉੱਥੇ ਦੂਜੇ ਪਾਸੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਦਾ ਕਹਿਣਾ ਹੈ ਕਿ ਨੌਜਵਾਨ ਕੈਨੇਡੀਅਨ ਪਹਿਲਾਂ ਹੀ ਸਭ ਤੋਂ ਵੱਡੀਆਂ ਆਰਥਿਕ ਰੁਕਾਵਟਾਂ ਦਾ ਸਾਹਮਣਾ ਕਰ ਰਹੇ ਨੇ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਜਟ ਤੋਂ ਪਹਿਲਾਂ ਦੇ ਸੰਬੋਧਨ ਵਿੱਚ ਦੇਸ਼ ਨੂੰ ਦਰਪੇਸ਼ ਚੁਣੌਤੀਪੂਰਨ ਫੈਸਲੇ ਦੀ ਚੇਤਾਵਨੀ ਦੇਣ ਤੋਂ ਬਾਅਦ ਉਹਨਾਂ ਨੂੰ ਹੋਰ ਕੁਰਬਾਨੀਆਂ ਨਹੀਂ ਦੇਣੀਆਂ ਚਾਹੀਦੀਆਂ। ਉਹਨਾਂ ਨੇ ਲਿਬਰਲ ਉੱਤੇ ਨੌਜਵਾਨ ਕੈਨੇਡੀਅਨਸ ਨੂੰ ਘਰ ਖਰੀਦਣ ਅਤੇ ਨੌਕਰੀਆਂ ਲੱਭਣ ਦੇ ਮੌਕਿਆਂ ਤੋਂ ਵਾਂਝਾ ਕਰਨ ਦਾ ਵੀ ਦੋਸ਼ ਲਗਾਇਆ ਹੈ ਅਤੇ ਮਹਿੰਗਾਈ ਦੇ ਖਰਚਿਆਂ ਨੂੰ ਘਟਾ ਕੇ ਅਤੇ ਭਾਰੀ ਟੈਕਸਾਂ ਦੇ ਵਿੱਚ ਕਟੌਤੀ ਕਰਕੇ ਉਮੀਦ ਬਹਾਲ ਕਰਨ ਦਾ ਪ੍ਰਣ ਕੀਤਾ ਹੈ। ਪੋਲੀਅਵ ਨੇ ਓਟਵਾ ਦੇ ਵਿੱਚ ਪੱਤਰਕਾਰਾਂ ਨੂੰ ਕਿਹਾ ਕਿ ਕੈਨੇਡੀਅਨ ਨੌਜਵਾਨਾਂ ਨੂੰ ਮੇਰਾ ਸੁਨੇਹਾ ਇਹ ਹੈ ਕਿ ਤੁਸੀਂ ਇਸ ਲਿਬਰਲ ਸਰਕਾਰ ਦੇ ਅਧੀਨ ਕਾਫੀ ਕੁਰਬਾਨੀਆਂ ਦਿੱਤੀਆਂ ਨੇ, ਤੁਹਾਨੂੰ ਇਸ ਤਰ੍ਹਾਂ ਨਹੀਂ ਰਹਿਣਾ ਪਵੇਗਾ।
But instead of acknowledging all of those sacrifices and promising to, worse, to, to reverse them, Mister Carney doubles down on all the policies that caused them. The inflationary deficits that, that were left behind by the previous Liberal government, he's doubled them. He's increased spending on bureaucracy and consultants, all of which is driving inflation up even higher than it was before he took office. In fact, food price inflation is almost double the Bank of Canada's target, which means our young people are now forced to downgrade their diets and line up at food banks. We see paychecks are now under attack. While the first ten years of Liberal government deprived our youth of home ownership, now it's depriving them of jobs. Youth employment numbers are now the worst in a generation as the government blocks jobs with high taxes and anti-development laws and allows multinational corporations to give those jobs away to the temporary foreign worker program, meaning countless young people are not able to even find a paycheck, let alone a place to live. My message to Canadian youth is this: you have sacrificed enough under this Liberal government. You don't have to live like this. We can turn the hurt of the last decade into the hope of the future, and we have a plan to do it. That plan will unlock free enterprise so that you get ahead through your hard work and entrepreneurship, not through, through political connections. By lowering income taxes, you'll keep more of your hard-earned paycheck. By getting rid of inflationary deficit spending, that pay, th- those dollars you earn, they will once again go further and preserve their value.
We will clear the bureaucracy and taxes so that builders can build homes that you can afford. And we will get the federal government out of the way to build mines so that the private sector can build mines, pipelines, ports, and countless other major projects that will create two thousand dollars a year jobs for our young trades workers right across this country. And you will live in safety because we will scrap liberal bail. We will lock up serious criminals. We will restore the best immigration system in the world that is based on common sense. That is how we will restore the promise that you, to which you are entitled, which your ancestors all enjoyed. You deserve it. Your suffering today is not your fault. It was imposed on you by your Liberal government. But we can change these things. We can build the brighter future. And that is the hopeful message that I hope that you will join us in delivering and bringing to, bringing to bear. Thank you.
ਦੱਸ ਦਈਏ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬਜਟ ਤੋਂ ਪਹਿਲਾਂ ਆਪਣੇ ਸੰਬੋਧਨ ਦੇ ਵਿੱਚ ਕਿਹਾ ਸੀ ਕਿ ਕੈਨੇਡੀਅਨ ਲੋਕਾਂ ਨੂੰ ਕੁਝ ਚੁਣੌਤੀਆਂ ਤੇ ਕੁਰਬਾਨੀਆਂ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਕਾਰਨੀ ਨੇ ਜ਼ੋਰ ਦੇ ਕੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਇੱਕ ਵਧੇਰੇ ਗਤੀਸ਼ੀਲ, ਇੱਕ ਵਧੇਰੇ ਪ੍ਰਤੀਯੋਗੀ ਦੇ ਪਿਛੋਕੜ ਦੇ ਵਿਰੁੱਧ ਇੱਕ ਮਜ਼ਬੂਤ ਅਰਥ ਵਿਵਸਥਾ ਬਣਾਉਣ ਦੀ ਤਿਆਰੀ ਕਰ ਰਹੀ ਹੈ। ਅਲਬਰਟਾ ਸਰਕਾਰ ਨੇ ਅਧਿਕਾਰਤ ਤੌਰ ਤੇ ਸੂਚਨਾ ਜਾਰੀ ਕੀਤੀ ਹੈ ਕਿ ਉਹ ਅਧਿਆਪਕਾਂ ਦੀ ਹੜਤਾਲ ਖਤਮ ਕਰਨ ਦੇ ਲਈ ਬੈਕ ਟੂ ਵਰਕ ਕਾਨੂੰਨ ਲਿਆ ਰਹੀ ਹੈ। ਇਹ ਕਾਨੂੰਨ, ਜਿਸ ਨੂੰ Bill to Back to School Act ਕਿਹਾ ਗਿਆ ਹੈ, ਵੀਰਵਾਰ ਨੂੰ ਅਲਬਰਟਾ ਵਿਧਾਨ ਸਭਾ ਦੀ ਵੈਬਸਾਈਟ ਉੱਤੇ ਜਾਰੀ ਕੀਤੇ ਗਏ ਆਰਡਰ ਪੇਪਰ ਰਾਹੀਂ ਐਲਾਨਿਆ ਗਿਆ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਐਲਾਨ ਕੀਤਾ, ਜੇਕਰ ਅਧਿਆਪਕ ਅਤੇ ਸੂਬਾ ਹੜਤਾਲ ਦੇ ਤੀਜੇ ਹਫ਼ਤੇ ਦੇ ਵਿੱਚ ਦਾਖਲ ਹੋ ਰਹੇ ਨੇ ਤਾਂ ਉਹਨਾਂ ਦੀ ਸਰਕਾਰ ਸੋਮਵਾਰ ਸਤਾਈ ਅਕਤੂਬਰ ਨੂੰ ਕੰਮ ਉੱਤੇ ਵਾਪਸ ਜਾਣ ਵਾਲਾ ਕਾਨੂੰਨ ਪੇਸ਼ ਕਰੇਗੀ। ਸਮਿਥ ਨੇ ਕਿਹਾ, ਵਿਦਿਆਰਥੀਆਂ ਤੇ ਪਰਿਵਾਰਾਂ ਨੂੰ ਦਰਪੇਸ਼ ਮੁਸ਼ਕਲਾਂ ਅਸਹਿਣਯੋਗ ਹੋਣਗੀਆਂ, ਜਿਸ ਕਾਰਨ ਉਹਨਾਂ ਦੀ ਯੂਨਾਈਟਿਡ ਕੰਜ਼ਰਵੇਟਿਵ ਸਰਕਾਰ ਨੂੰ ਦਖਲ ਦੇਣਾ ਪਿਆ। ਜੇਕਰ ਆਉਣ ਵਾਲੇ ਦਿਨਾਂ ਵਿੱਚ ਦੋਵੇਂ ਧਿਰਾਂ ਸੌਦੇਬਾਜ਼ੀ ਦੋਵੇਂ ਧਿਰਾਂ ਸੌਦੇਬਾਜ਼ੀ ਦੀ ਮੇਜ਼ ਉੱਤੇ ਕਿਸੇ ਸਮਝੌਤੇ ਉੱਤੇ ਨਹੀਂ ਪਹੁੰਚ ਸਕੀਆਂ ਤਾਂ ਸਰਕਾਰ ਕਾਨੂੰਨ ਨੂੰ ਅੱਗੇ ਵਧਾਵੇਗੀ।
Could the government enact Bill two after the first readings?
No, you have to go through uh, two, two readings, committee of the whole, and third reading before it can be, it has to go through all the all the readings.
And okay, and introducing Bill two means that you are putting a term to any discussion or conversation with teachers.
There, there is still time for the teachers to tell us that they want to uh, uh, ask their, their the uh, members to return to schooling and to, to see if we can negotiate. That's what we tried to do on Friday of last week. We tried to get them to agree to go back to school, and then we would do enhanced mediation, which would end November twentieth, to see that we, if we could get to an agreement on an expedited timeframe, and they rejected that. And so the, the precondition has to be getting kids back to school. And so far, they have been unwilling to do that. It's not to say that they uh, won't have an agreement in the with us in the next seventy-two hours, but um, uh, we, we, we feel that it's, it's not going to move in that direction. They came back with an offer that moves us even further apart rather than closer together. So we would like to see a realistic approach That allows us to address the issues of classroom complexity, but we've got to get kids back in the classroom.
ਦੱਸ ਦਈਏ ਕਿ ਇਸ ਹੜਤਾਲ ਦੇ ਨਾਲ ਅਲਬਰਟਾ ਭਰ ਦੇ ਜਨਤਕ, ਵੱਖਰੇ ਅਤੇ ਫ੍ਰੈਂਚ ਬੋਲਣ ਵਾਲੇ ਸਕੂਲਾਂ ਦੇ ਵਿੱਚ ਇਕਵੰਜਾ ਹਜ਼ਾਰ ਅਧਿਆਪਕ ਅਤੇ ਸੱਤ ਲੱਖ ਪੰਜਾਹ ਹਜ਼ਾਰ ਵਿਦਿਆਰਥੀ ਪ੍ਰਭਾਵਿਤ ਹੋਏ ਨੇ। ਅਲਬਰਟਾ ਟੀਚਰਜ਼ ਐਸੋਸੀਏਸ਼ਨ ਦੇ ਮੈਂਬਰ ਛੇ ਅਕਤੂਬਰ ਨੂੰ ਨੌਕਰੀ ਛੱਡ ਕੇ ਚਲੇ ਗਏ ਸਨ ਅਤੇ ਸੂਬੇ ਦੇ ਨਾਲ ਕੋਈ ਰਸਮੀ ਗੱਲਬਾਤ ਤੈਅ ਨਹੀਂ ਕੀਤੀ ਗਈ। ਵਿੱਤ ਮੰਤਰੀ ਨੈਟ ਹਾਰਨਰ ਨੇ ਕਿਹਾ ਕਿ ਜੇਕਰ ਅਧਿਆਪਕ ਗੱਲਬਾਤ ਮੁੜ ਸ਼ੁਰੂ ਕਰਨਾ ਚਾਹੁੰਦੇ ਨੇ ਤਾਂ ਸਰਕਾਰ ਗੱਲਬਾਤ ਕਰਨ ਦੇ ਲਈ ਤਿਆਰ ਹੈ।